ਇਸ ਮਾਮਲੇ ਨੇ ਅਮਰੀਕੀ ਰਾਜਨੀਤੀ ਵਿੱਚ ਵਿਵਾਦ ਪੈਦਾ ਕਰ ਦਿੱਤਾ ਹੈ। ਟਰੰਪ ਪ੍ਰਸ਼ਾਸਨ ਨੇ ਕੈਲੀਫੋਰਨੀਆ ਦੇ ਗਵਰਨਰ ਗੈਵਿਨ ਨਿਊਸਮ ਦੀ ਜਿਹੜੀ ਇਮੀਗ੍ਰੈਂਟ ਪਾਲਿਸੀ ਸੀ, ਉਸ ਦੀ ਆਲੋਚਨਾ ਕੀਤੀ ਹੈ, ਜਿਸ ਨੇ ਗੈਰ ਕਾਨੂੰਨੀ ਆਵਾਸੀਆਂ ਨੂੰ ਡਰਾਈਵਿੰਗ ਲਾਇਸੈਂਸ ਜਾਰੀ ਕੀਤੇ। ਦੂਜੇ ਪਾਸੇ ਨਿਊਸਮ ਦੇ ਦਫ਼ਤਰ ਨੇ ਵੀ ਜਵਾਬ ਦਿੱਤਾ ਹੈ ਕਿ ਹਰਜਿੰਦਰ ਸਿੰਘ ਟਰੰਪ ਪ੍ਰਸ਼ਾਸਨ ਦੇ ਦੌਰਾਨ ਅਮਰੀਕਾ ਵਿੱਚ ਦਾਖਲ ਹੋਇਆ ਸੀ। ਪਰ ਕੁੱਲ ਮਿਲਾ ਕੇ ਇਹ ਆਵਾਸ ਨੀਤੀ ਅਤੇ ਡਰਾਈਵਿੰਗ ਲਾਇਸੈਂਸ ਜਾਰੀ ਕਰਨ ਦੀਆਂ ਖਾਮੀਆਂ ਤੇ ਗੰਭੀਰ ਸਵਾਲ ਖੜੇ ਕਰਦਾ ਹੈ। ਉਸ ਨੂੰ ਹੈਵੀ ਲਾਇਸੈਂਸ ਕਿਵੇਂ ਮਿਲਿਆ, ਉਸ ਨੇ ਡਰਾਈਵਿੰਗ ਟੈਸਟ ਪਾਸ ਕਿਵੇਂ ਕੀਤਾ, ਇਹ ਸਭ ਦੀ ਜਾਂਚ ਹੋਣੀ ਚਾਹੀਦੀ ਹੈ। ਲੋਕਾਂ ਦੁਆਰਾ ਸ਼ੁਰੂ ਕੀਤੀ ਗਈ ਆਨਲਾਈਨ ਪਟੀਸ਼ਨ ਪਬਲਿਕ ਅਵੇਅਰਨੈਸ ਪੈਦਾ ਕਰਨ ਵਿੱਚ ਮਦਦਗਾਰ ਸਾਬਤ ਹੋ ਸਕਦੀ ਹੈ। ਜੇਕਰ ਪਟੀਸ਼ਨ ਨੂੰ ਭਾਰੀ ਸੰਖਿਆ ਵਿੱਚ ਸਹਿਯੋਗ ਮਿਲਦਾ ਹੈ, ਤਾਂ ਇਹ ਸਰਕਾਰ ਜਾਂ ਨਿਆਂਪਾਲਿਕਾ ਦਾ ਧਿਆਨ ਆਪਣੇ ਵੱਲ ਖਿੱਚ ਸਕਦੀ ਹੈ। ਪਰ ਸਵਾਲ ਇਹ ਹੈ ਕਿ ਇਸ ਪਟੀਸ਼ਨ ਦੀ ਸ਼ੁਰੂਆਤ ਜਿਹੜੀ ਸੀ, ਉਹ ਅਮਰੀਕਾ ਤੋਂ ਨਹੀਂ ਹੋਈ। ਕੀ ਇਹ ਸਰਕਾਰ ਤੇ ਦਬਾਅ ਬਣਾ ਸਕਦੀ ਹੈ? ਬਿਲਕੁਲ ਨਹੀਂ, ਜਦੋਂ ਉਹਨਾਂ ਦੇ ਆਪਦੇ ਹੀ ਲੋਕੀ ਕਿਸੇ ਦੀ ਬੇਵਕੂਫੀ ਨਾਲ ਮਾਰੇ ਜਾਣ। ਅਦਾਲਤੀ ਫੈਸਲੇ ਮੁੱਖ ਤੌਰ ਤੇ ਕਾਨੂੰਨੀ ਸਬੂਤਾਂ ਦੇ ਆਧਾਰਿਤ ਹੁੰਦੇ ਹਨ, ਨਾ ਕਿ ਜਨਤਕ ਰਾਏ ਤੇ। ਪਟੀਸ਼ਨ ਹਰਜਿੰਦਰ ਸਿੰਘ ਅਤੇ ਉਸ ਦੇ ਪਰਿਵਾਰ ਨੂੰ ਮਨੋਵਿਗਿਆਨਿਕ ਸਹਾਰਾ ਤਾਂ ਦੇ ਸਕਦੀ ਹੈ, ਪਰ ਇਸ ਦਾ ਸਿੱਧਾ ਕੋਈ ਕਾਨੂੰਨੀ ਪ੍ਰਭਾਵ ਨਹੀਂ ਪਵੇਗਾ।